ਜਦੋਂ ਤੋਂ ਦੇਸ਼ ਵਿੱਚ ਕਰੋਨਾ ਮਹਾਮਾਰੀ ਫੈਲ ਗਈ ਹੈ, ਉਦੋਂ ਤੋਂ ਸਰਕਾਰ ਇਸ ਨੂੰ ਖਤਮ ਕਰਨ ਲਈ ਆਪਣੇ ਸਾਰੇ ਉਪਰਾਲੇ ਕਰ ਰਹੀ ਹੈ ਅਤੇ ਇਸ ਮਹਾਮਾਰੀ ਕਾਰਨ ਸਰਕਾਰ ਦੇ ਨਾਲ-ਨਾਲ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਵੀ ਪਿੱਛੇ ਨਹੀਂ ਹਨ ਅਤੇ ਉਹਨਾਂ ਦੇ ਨਾਲ Bollywood ਸਿਤਾਰੇ ਵੀ ਯੋਗਦਾਨ ਕਰ ਲੋੜਵੰਦਾਂ ਦੀ ਸਹਾਇਤਾ ਕਰ ਰਹੇ ਨੇ। ਜੇਕਰ ਅਸੀਂ ਮੋਗਾ ਪੰਜਾਬ ਦੇ Bollywood ਸਟਾਰ Sonu Sood ਨਾਲ ਗੱਲ ਕਰੀਏ ਤਾਂ ਉਹਨਾਂ ਦੇ ਜੂਹੂ ਹੋਟਲ 'ਚ ਕਰੋਨਾ ਦਾ ਇਲਾਜ ਚੱਲ ਰਿਹਾ ਹੈ ਅਤੇ Sonu Sood ਵੱਲੋਂ ਪੰਤਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਹਰ ਰੋਜ਼ ਭੋਜਨ ਖੁਆਇਆ ਜਾ ਰਿਹਾ ਹੈ।
ਅ, ਹਾਂਜੀ, ਦੇਖੋ, ਅ, ਜਿਵੇਂ ਕਿ ਮੇਰੇ ਬ੍ਰਦਰ ਹੈਗੇ Sonu Sood, ਉਹਨਾਂ ਨੇ ਬੰਬੇ ਦੇ ਵਿੱਚ ਆਪਣਾ ਹੋਟਲ ਜਿਹੜਾ ਹੈਗਾ ਡਾਕਟਰਸ ਨੂੰ ਪ੍ਰੋਵਾਈਡ ਕੀਤਾ, ਉੱਥੇ ਨਰਸਿਸ ਰਹਿ ਸਕਦੇ ਹੈ ਔਰ ਈਵਨ ਖਾਣਾ ਪ੍ਰੋਵਾਈਡ ਕਰ ਰਹੇ ਹੈਗੇ ਆ ਰੋਜ਼ ਅਰਾਊਂਡ ਪੰਤਾਲੀ ਟੂ ਪੰਜਾਹ ਹਜ਼ਾਰ ਲੋਕਾਂ ਨੂੰ। ਤੇ ਮੈਂ ਸੋਚਿਆ ਕਿ ਮੈਂ ਮੋਗੇ ਸ਼ਹਿਰ ਲਈ ਕੀ ਕਰ ਸਕਦੀ ਹੈ। ਅ, ਬਹੁਤ ਸਾਰੀਆਂ ਐਨ ਜੀ ਓਜ਼ ਇੱਥੇ ਜਿਹੜੀਆਂ ਹੈਗੀਆਂ ਆਪਣਾ ਬੈਸਟ ਕਰ ਰਹੀਆਂ, ਤੇ ਮੈਂ ਸੋਚਿਆ ਮੈਂ ਜੇ ਐਜ਼ ਅ ਟੀਚਰ ਮੈਂ ਕਿਉਂ ਨਹੀਂ ਘਰੇ ਬੈਠੇ ਬੱਚਿਆਂ ਨੂੰ ਫ੍ਰੀ ਆਫ ਕਾਸਟ ਜਿਹੜੀ ਹੈਗੀ ਹੈ ਐਜੂਕੇਸ਼ਨ ਦੇਵਾਂ ਉਹਨਾਂ ਨੂੰ। ਜਿਵੇਂ ਕਿ ਅੱਜ ਕੱਲ੍ਹ ਪੇਰੈਂਟਸ ਫੇਸ ਕਰ ਰਹੇ, ਬੱਚੇ ਇੰਗਲਿਸ਼ ਨਹੀਂ ਬੋਲ ਪਾ ਰਹੇ, ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਪ੍ਰੋਬਲਮ ਆਉਂਦੀ ਹੈਗੀ ਹੈ। ਫਿਫਥ ਕਲਾਸ ਦੇ ਬੱਚੇ ਹੋ ਗਏ, ਫਿਫਥ ਤੋਂ ਟੈਂਥ ਦੇ ਬੱਚੇ ਜਿਹੜੇ ਹੈਗੇ, ਉਹਨਾਂ ਨੂੰ ਕਮਿਊਨੀਕੇਸ਼ਨ ਸਕਿੱਲਸ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਹੈ, ਕੌਨਫੀਡੈਂਸ ਲੈਵਲ ਨਹੀਂ ਹੈ ਬੱਚਿਆਂ 'ਚ। ਤੇ ਮੈਂ ਉਹਨਾਂ ਨੂੰ ਹੈਲਪ ਕਰ ਰਹੀ ਹਾਂ ਕਿ ਕਿਵੇਂ ਉਹ ਇੰਪਰੂਵ ਕਰ ਸਕਦੇ ਹੈ ਔਰ ਕੀ ਕੀ ਹੈਬਿਟਸ ਉਹਨਾਂ ਨੂੰ ਆਪਣੇ ਆਪ 'ਚ ਰੱਖਣੀਆਂ ਚਾਹੀਦੀਆਂ ਤਾਂ ਕਿ ਉਹ ਅੱਗੇ ਆਪਣੀ ਲਾਈਫ 'ਚ ਹੋਰ ਵਧਣ ਔਰ ਇਹ ਜਿਹੜਾ ਲੋਕਡਾਊਨ ਦਾ ਟਾਈਮ ਹੈਗਾ ਇਹ ਬੈਸਟ ਯੂਟਿਲਾਈਜ਼ ਕਰ ਸਕਣ। ਅਰਾਊਂਡ ਮੇਰੇ ਕੋਲ ਇੱਕ ਸੌ ਵੀਹ ਦੇ ਅਰਾਊਂਡ ਹੈਗੇ ਸਟੂਡੈਂਟਸ ਆਨਲਾਈਨ ਜਿਹੜੇ ਮੈਂ ਲੈ ਰਹੀ ਹੈਗੀ ਹੈ। ਹੋਰ ਵੀ ਕਾਫੀ ਸਟੂਡੈਂਟਸ ਜਿਹੜੇ ਹੈਗੇ ਵੇਟਿੰਗ 'ਚ ਹੈ, ਲੇਕਿਨ ਮੈਂ ਚਾਹੁੰਦੀ ਹਾਂ ਕਿ ਇੱਕ ਵਾਰੀ ਮੈਂ ਇਹ ਬੈਚ ਕਲੀਅਰ ਕਰ ਲਾਂ ਔਰ ਮੈਂ ਚਾਹੁੰਦੀ ਹਾਂ ਇਹਨੂੰ ਬੈਸਟ ਸਮਝ ਆ ਜਾਏ, ਉਸ ਤੋਂ ਬਾਅਦ ਨੈਕਸਟ ਬੈਚ ਸ਼ੁਰੂ ਕਰੂੰਗੀ। ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਗੌਰਮੈਂਟ ਬਹੁਤ ਆਪਣਾ ਜ਼ੋਰ ਲਗਾ ਰਹੀ ਹੈ ਕਿ ਇਹ ਆਪਾਂ ਜਿਹੜਾ ਕੋਰੋਨਾ ਹੈਗਾ ਰੋਕ ਲਈਏ, ਲੇਕਿਨ ਆਪਾਂ being as a human being ਕੀ ਕਰੀਏ? ਆਪਾਂ ਨੂੰ ਘਰੇ ਰਹਿਣਾ ਚਾਹੀਦਾ। ਤੁਸੀਂ ਇਹ ਨਾ ਸੋਚੋ ਕਿ ਜਿਹੜਾ ਕਰੋਨਾ ਹੈ ਦਸ ਵਜੇ ਤੋਂ ਬਾਅਦ ਆਏਗਾ, ਉਸ ਤੋਂ ਪਹਿਲਾਂ ਆਰਾਮ ਨਾਲ ਘੁੰਮੋ, ਤੁਸੀਂ ਸਬਜ਼ੀਆਂ ਲੈ ਰਹੇ ਹੋ, ਬਹੁਤ ਹੀ ਗਲਤ ਹੈ। ਗੌਰਮੈਂਟ ਨੇ ਪ੍ਰੋਵਾਈਡ ਕੀਤਾ ਹੈ, ਸਬਜ਼ੀਆਂ ਤੋਂ ਲੈ ਕੇ ਹਰ ਚੀਜ਼ ਤੁਹਾਡੇ ਘਰੇ ਆ ਰਹੀ ਹੈ, ਤੇ ਆਪਣੇ ਘਰੇ ਰਹੋ, ਸਟੇ ਹੋਮ ਸਟੇ ਸੇਫ, ਔਰ ਤਾਂ ਕਿ ਜਿਹੜੇ ਤੁਹਾਡੇ ਆਂਢ ਗੁਆਂਢ ਦੇ ਲੋਕ ਹੈ, ਪੜੋਸੀ ਹੈ, ਸਾਰੇ ਸੇਫ ਰਹਿਣ। Thank you.
Moga ਤੋਂ ਕਸਿਸ ਸਿੰਗਲਾ ਦੀ ਰਿਪੋਰਟ, S M Z News.